ਬਟਾਲਾ ਦੇ ਬਹਾਦਰ ਹੁਸੈਨ ਪਿੰਡ ਦੇ ਨਜ਼ਦੀਕ ਦੋ ਮੋਟਰਸਾਈਕਲਾਂ ਦਰਮਿਆਨ ਹੋਈ ਜ਼ਬਰਦਸਤ ਟੱਕਰ ਵਿੱਚ ਇੱਕ ਮੋਟਰਸਾਈਕਲ ਸਵਾਰ ਪੰਦਰਾਂ ਸਾਲਾ ਸ਼ਹਿਬਾਜ਼ ਸਿੰਘ ਨਾਮਕ ਬੱਚੇ ਦੀ ਮੌਤ ਹੋ ਜਾਣ ਅਤੇ ਦੂਸਰੇ ਮੋਟਰਸਾਈਕਲ ਸਵਾਰ ਨੌਜਵਾਨ ਦੇ ਜ਼ਖਮੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਦੁਰਘਟਨਾ ਦੀ ਸੀਸੀਟੀਵੀ ਸਾਹਮਣੇ ਆਈ ਹੈ। ਮ੍ਰਿਤਕ ਸ਼ਹਿਬਾਜ਼ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਦੱਸਿਆ ਜਾ ਰਿਹਾ ਹੈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਸ਼ਹਿਬਾਜ਼ ਸਿੰਘ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਕੇ ਸੜਕ ਵੱਲ ਨੂੰ ਜਦੋਂ ਨਿਕਲਿਆ ਤਾਂ ਸੜਕ ਤੇ ਤੇਜ਼ ਰਫ਼ਤਾਰ ਬੁਲੇਟ ਮੋਟਰਸਾਈਕਲ ਸਵਾਰ ਨੇ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬੁਲੇਟ ਮੋਟਰਸਾਈਕਲ ਦਾ ਇੰਜਣ ਤੱਕ ਫਟ ਗਿਆ। ਉੱਥੇ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਜਾਂਚ ਚੱਲ ਰਹੀ ਹੈ, ਬਿਆਨਾਂ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਵੈਸੇ ਸਾਨੂੰ ਹੁਣੇ ਪਤਾ ਲੱਗਾ ਸੀ, ਕਾਲ ਗਈ ਕਿ ਇੱਥੇ ਐਕਸੀਡੈਂਟ ਹੋ ਗਿਆ ਪੈਟਰੋਲ ਪੰਪ ਲਾਗੇ। ਅਸੀਂ ਹੁਣੇ ਮੌਕੇ ਤੇ ਆਏ ਆ। ਇੱਕ ਬੁਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ, ਉਹ ਬਟਾਲੇ ਵੱਲੋਂ ਆ ਰਿਹਾ ਸੀਗਾ ਤੇ ਇੱਕ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ, ਜਿਹੜੇ ਆਪਸ ਵਿੱਚ ਐਕਸੀਡੈਂਟ ਹੋਇਆ। ਦੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ। ਇੱਕ ਤੇ ਸ਼ਹਿਬਾਜ਼ ਸਿੰਘ ਜੀ ਦੀ ਡੈਥ ਹੋ ਗਈ, ਉਹ ਦੱਸਦੇ ਦਸਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੁ ਉੱਨੀ ਵੀਹ ਸਾਲ ਦਾ ਹੀ ਦੱਸ ਰਹੇ ਨੇ। ਬਾਕੀ ਸਾਰੀ ਤਫਤੀਸ਼ ਚੱਲਣ ਡਈ ਆ, ਜਿਹੜੀ ਵੀ ਕਾਰਵਾਈ ਹੋਊ ਕਾਨੂੰਨ ਅਨੁਸਾਰ ਅਮਲ ਵਿੱਚ ਲਿਆ ਰਹੇ ਹਾਂ ਜੀ।
ਅਣਗਹਿਲੀ ਕਿਹਦੀ ਸਮਝਦੇ ਹੋ, ਮਾਪਿਆਂ ਦੀ ਕਿ ਛੋਟੀ ਉਮਰ 'ਚ ਬੱਚਿਆਂ ਨੂੰ ਮੋਟਰਸਾਈਕਲ ਫੜਾ ਦਿੰਦੇ ਆ ਤੇ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ?
ਵੇਖੋ ਜੀ, ਇਹਦੇ ਬੱਚੇ ਅੱਜ ਕੱਲ੍ਹ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਮਾਪੇ ਵੀ ਆ, ਕਿਉਂਕਿ ਜਸ ਜੇ ਆਪਾਂ ਨਾ ਦਈਏ ਤੇ ਬੱਚਿਆਂ ਨਾਲ ਆਪਾਂ ਸਾਰੀ ਉਮਰ ਬੱਝ ਕੇ ਨਹੀਂ ਰਹਿ ਸਕਦੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਰ ਸਮਾਂ ਕਾਰਵਾਈ ਅਹ, ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ, ਸਭ ਕਰ ਲਿਆ, ਹੁਣ ਹਸਪੀਟਲ ਚੱਲੇ ਆ ਜੀ। ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ। Thank you.
ਘਟਨਾ ਹੋਈ ਹੈ।
ਮੈਂ ਵੀ ਸ਼ਹਿਰੋਂ ਆ ਰਿਹਾ ਸੀ, ਮੇਰਾ ਸਕੂਟੀ ਇੱਧਰ ਨੂੰ ਮੁੜੀ ਆ, ਇਹ ਮੇਰੇ ਪਿੱਛੇ ਆ ਰਿਹਾ ਸੀ।
ਠੀਕ ਹੈ।
ਬਹੁਤ ਓਵਰ ਸਪੀਡ ਆ ਰਿਹਾ ਸੀ ਔਰ ਇਹਦਾ ਮੋਟਰਸਾਈਕਲ ਇਹਦੇ ਕੋਲ ਕੰਟਰੋਲ ਨਹੀਂ ਹੋਇਆ, ਇਹਨੇ ਸਿੱਧਾ ਮੋਟਰਸਾਈਕਲ ਦੇ ਵਿੱਚ ਠੋਕ ਦਿੱਤਾ।
ਠੀਕ ਹੈ।
ਉਹ ਮੁੰਡੇ ਇੱਧਰੋਂ ਜਾ ਰਹੇ, ਮੁੰਡਾ ਇੱਧਰੋਂ, ਸ਼ਹਿਬਾਜ਼ ਸਿੰਘ। ਸਭ ਤੋਂ ਵੱਡਾ ਕਸੂਰ ਇਸੇ ਮੋਟਰਸਾਈਕਲ ਵਾਲੇ ਦਾ ਬਸ, ਇਹਨੇ ਬੁਲਟ ਵਾਲੇ ਮਾਰ ਉੱਥੋਂ ਵੱਜਿਆ, ਇੱਥੇ ਆਣ ਕੇ ਡਿੱਗਾ, ਜਿੱਥੇ ਬੁਲਟ ਖੜਾ ਇੱਥੇ ਡਿੱਗਾ।
ਬੁਲਟ ਦਾ ਮੋਟਰਸਾਈਕਲ? ਠੀਕ। ਕਾਫੀ ਜ਼ਬਰਦਸਤ ਟੱਕਰ ਹੋਈ।
ਉਹ ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ ਆ, ਮੁੰਡਾ ਤਾਂ ਬੋਲਿਆ ਹੀ ਨਹੀਂ। ਜਿਹੜਾ ਦੂਸਰਾ ਸੀ ਉਹਨੂੰ ਇੰਨੀਆਂ ਸੱਟਾਂ ਵੱਜ ਗਈਆਂ। ਉਹ ਛੇਤੀ ਅਸੀਂ ਪੰਦਰਾਂ ਕੁ ਮਿੰਟਾਂ 'ਚ ਇਹਨੂੰ ਵੀ ਪਾ ਕੇ ਗੱਡੀ 'ਚ ਗੱਡੀ ਦੂਜੇ ਨੂੰ ਭੇਜਤਾ ਬਟਾਲੇ ਸਿਵਲ ਹਸਪਤਾਲ। ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ। ਸਭ ਤੋਂ ਦੇ ਸਾਥ।
ਠੀਕ ਹੈ ਜੀ, ਧੰਨਵਾਦ।